ਪੰਜਾਬ ਸਰਕਾਰ ਸੂਬੇ ਵਿੱਚ ਸਨਅਤਕਾਰਾਂ ਦੇ ਹਿੱਤਾਂ ਦੀ ਰਾਖੀ ਕਰਨ ਲਈ ਯਤਨਸ਼ੀਲ ਹੈ। ਪੰਜਾਬ ਪਹਿਲਾ ਸੂਬਾ ਬਣਿਆ ਹੈ ਜਿੱਥੇ ਸਟੈਂਪ ਪੇਪਰਸ ਦੀ ਯੂਨੀਕ ਕਲਰ ਕੋਡਿੰਗ ਕੀਤੀ ਗਈ ਹੈ। ਸਨਅਤਕਾਰਾਂ ਦੀ ਸਹੂਲੀਅਤ ਲਈ ਇਹ ਉਪਰਾਲਾ ਕੀਤਾ ਗਿਆ ਹੈ। ਜੋ ਸਨਅਤਕਾਰ ਪੰਜਾਬ ਵਿੱਚ ਆਪਣੀ ਨਵੀਂ ਯੂਨਿਟ ਲਗਾਉਣਾ ਚਾਹੁੰਦੇ ਨੇ, ਉਹਨਾਂ ਦੇ ਲਈ ਹਰੇ ਰੰਗ ਦੇ ਸਟਾਂਪ ਪੇਪਰਸ ਦੀ ਸ਼ੁਰੂਆਤ ਕੀਤੀ ਗਈ ਹੈ। ਸਨਅਤਕਾਰਾਂ ਦੇ ਲਈ ਰਾਹ ਪੱਧਰਾ ਕਰਨ ਵਾਲਾ ਇਹ ਇੱਕ ਵੱਡਾ ਅਤੇ ਕ੍ਰਾਂਤੀਕਾਰੀ ਫੈਸਲਾ ਸਾਬਤ ਹੋ ਰਿਹਾ ਹੈ। ਉਹ ਇਨਵੈਸਟ ਪੰਜਾਬ ਪੋਰਟਲ ਤੋਂ ਇਹ unique colour coding stamp papers ਲੈ ਸਕਦੇ ਨੇ। ਇਸ ਸਟੈਂਪ ਪੇਪਰ ਦੀ ਖਰੀਦ ਤੋਂ ਬਾਅਦ ਸਾਰੀਆਂ ਜ਼ਰੂਰੀ ਕਲੀਅਰੈਂਸਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਮਿਲ ਰਹੀਆਂ ਨੇ। ਸਰਕਾਰ ਦੇ ਇਸ ਫੈਸਲੇ ਦੇ ਨਾਲ ਪੰਜਾਬ ਦੇ ਸਨਅਤੀ ਵਿਕਾਸ ਨੂੰ ਖੰਭ ਲੱਗ ਗਏ ਨੇ।
ਤੁਸੀਂ ਅੰਮ੍ਰਿਤਸਰ ਦੇ ਨੇੜੇ ਚਾਲੀ ਕਿੱਲੇ ਜ਼ਮੀਨ ਲਈ, ਤੁਸੀਂ ਫੈਕਟਰੀ ਲਾਉਣੀ ਹੈ, ਤੁਸੀਂ ਰਜਿਸਟਰੀ ਕਰਾਉਣੀ ਹੈ, ਤੁਹਾਡੇ ਲਈ ਅਸਟਾਮ ਗ੍ਰੀਨ ਕਲਰ ਦਾ ਹੋਊਗਾ। ਵਿਦਇਨ ਵੀਕ ਅਸੀਂ ਸਾਰਾ ਕੁਝ ਚੈੱਕ ਕਰ ਲਾਂਗੇ ਕਿ ਹਾਂ ਤਾਂ ਤੁਹਾਡੀ ਜ਼ਮੀਨ ਇੱਥੇ ਹੈ, ਖਸਰਾ ਨੰਬਰ ਇਹ ਹੈ, ਸਾਰਾ ਕੁਝ ਓਕੇ। ਜਦੋਂ ਤੁਸੀਂ ਰਜਿਸਟਰੀ ਕਰਾਓਗੇ, ਉਹਦੇ ਵਿੱਚ ਹੀ ਸੀਐਲਯੂ ਦੀ ਫੀਸ, ਉਹਦੇ ਵਿੱਚ ਹੀ ਪੋਲੂਸ਼ਨ ਕੰਟਰੋਲ ਬੋਰਡ ਦੀ ਫੀਸ, ਉਹਦੇ ਵਿੱਚ ਹੀ ਫੋਰੈਸਟ ਦੀ, ਜੇ ਉਹ ਸਾਰੀ ਐਨਓਸੀਜ਼ ਦੀ ਫੀਸ ਉਸੇ ਦੇ ਵਿੱਚ ਚਾਰਜ ਕਰ ਲਾਂਗੇ। ਜਦੋਂ ਤਹਿਸੀਲਦਾਰ ਨੇ ਰਜਿਸਟਰੀ ਕਰਤੀ, then you are good to go from very next day.
Punjab ਸਰਕਾਰ ਦੇ ਇਸ ਫੈਸਲੇ ਦੀ ਸਨਅਤਕਾਰਾਂ ਨੇ ਵੀ ਸ਼ਲਾਘਾ ਕੀਤੀ ਹੈ।
ਪੰਜਾਬ ਸਰਕਾਰ ਦੀਆਂ ਸਕੀਮਾਂ 'ਤੇ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਅਤੇ ਇਹੋ ਜਿਹੀਆਂ ਹੋਰ ਸਕੀਮਾਂ ਅੱਗੇ ਲੈ ਕੇ ਆਉਂਦੇ ਰਹਿਣ, ਜਿਹਦੇ ਨਾਲ ਵਪਾਰੀ ਵਰਗ ਨੂੰ ਫਾਇਦਾ ਹੋਵੇ।
ਸੂਬੇ ਦੇ ਵਿੱਚ ਸਨਅਤੀ ਵਿਕਾਸ ਅਤੇ ਨਿਵੇਸ਼ ਦੇ ਨਾਲ ਤਰੱਕੀ ਦੇ ਨਵੇਂ ਰਾਹ ਖੋਲ੍ਹ ਰਹੀ ਹੈ ਪੰਜਾਬ ਸਰਕਾਰ।